ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੰਗਰ ਵਾਲਾ ਜਹਾਜ਼ ਪ੍ਰਕਾਸ਼ ਕਰਨ ਲੱਗਿਆ, ਭਾਈ ਮਨਪ੍ਰੀਤ ਸਿੰਘ ਜੀ ਫੋਰਮੈਨ ਸਾਹਿਬ ਆਏ ਹੋਏ ਆ ਤੇ ਅੱਜ ਤੁਹਾਨੂੰ ਦਰਸ਼ਨ ਕਰਾਉਣੇ ਆ ਤੇ ਕਿਵੇਂ ਸਾਰਾ ਬਾਹਰ ਆਉਂਦਾ, ਕਿਵੇਂ ਜੱਕਾਂ ਤੇ ਜਾਂਦਾ ਹੈ। ਕਿੱਥੇ ਭਾਈ ਕਾਲਾ ਸਿੰਘ ਜੀ ਜਥੇਦਾਰ ਜੀ? ਹਾਂਜੀ, ਜਥੇਦਾਰ ਕਾਲਾ ਸਿੰਘ ਜੀ ਹੁਣ ਤੁਹਾਨੂੰ ਵਿਖਾਉਣਗੇ। ਲਾਈਵ ਸੰਗਤਾਂ ਦਰਸ਼ਨ ਕਰੀਏ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੀਏ। ਉਹ ਲਵ ਨੂੰ ਕਹਿ ਗਿਆ ਰਹਿਤ ਸਾਹਿਬ ਕਰੇ,
ਵਿਆਹ ਵਾਲਾ ਮੁੰਡਾ, ਵਿਆਹ ਵਾਲਾ ਮੁੰਡਾ।
ਹਾਂਜੀ।
ਇੰਨਾ ਨੱਪ।
ਜਥੇਦਾਰ ਜੀ, ਆਪਣੇ ਸ਼ੁੱਭ ਹੱਥਾਂ ਨਾਲ ਨੱਪ ਕਰੋ।
ਨਹੀਂ, ਨਹੀਂ, ਤੇਲ ਪੈ
ਨਹੀਂ, ਇੱਧਰ ਉਹ ਖਲਾ ਕੇ ਨੱਪੀਂ ਸਹੀ।
ਓ ਤੇਰੀ, ਏਦਾਂ ਥੋੜ੍ਹੀ ਕਰੀਦਾ ਯਾਰ। ਇਹ ਬਾਬੇ ਹੁਣੇ ਲੀਕ ਹੋਣ ਲੱਗ ਪਿਆ ਪ੍ਰੈਸ਼ਰ। ਹੈਂ? ਬਾਬਾ ਮੇਰੇ ਤਾਂ ਮੱਥੇ ਤੇ ਮਾਰਿਆ ਨੇ। ਹੁਣ ਜਥੇਦਾਰ ਜੀ। ਜੈਕਾਰਾ ਬੁਲਾਵੇ ਸੋ ਨਿਹਾਲ ਹੋ ਜਾਵੇ, ਸਤਿ ਸ੍ਰੀ ਅਕਾਲ। ਚੱਕਿਆ ਗਿਆ ਏਦਾਂ। ਆ ਪੱਲਾ ਇੱਕ ਜਿਹੜਾ ਬਾਹਰ ਆ ਜਾਂਦਾ ਹੈ। ਇੱਕ ਮਿੰਟ, ਦੂਜੇ ਪਾਸੇ ਦਾ ਵੀ, ਦੂਜੇ ਪਾਸੇ ਦਾ ਪੱਲਾ। ਇਹ ਲੰਗਰ ਵਾਲਾ ਜਹਾਜ਼ ਜਿਹੜਾ ਸੰਗਤਾਂ ਨੂੰ ਵੀਡੀਓ ਦੇ ਵਿੱਚ ਦਰਸ਼ਨ ਕਰਾਇਆ। ਹੋਰ ਤਾਂ ਚੁੱਕੋ, ਚੁੱਕੋ।
ਚੁੱਕ ਦੇ, ਚੁੱਕ ਦੇ।
ਹੋਰ ਚੁੱਕੋ ਤਾਂ।
ਚੁੱਕ ਦੋ, ਚੁੱਕ ਦੋ।
ਬਸ ਠੀਕ ਹੈ, ਠੀਕ ਹੈ। ਹੁਣ ਪਿਛਲਾ, ਪਿਛਲਾ ਹੁਣ। ਜਥੇਦਾਰ ਜੀ, ਪਿਛਲਾ। ਹਾਂਜੀ। ਲੰਗਰ ਵਾਲਾ ਜਹਾਜ਼ ਤੁਹਾਨੂੰ ਵਿਖਾ ਰਹੇ ਆ। ਇਹ ਜਥੇਦਾਰ ਕਾਲਾ ਸਿੰਘ ਜੀ ਇਹਦੇ ਫੋਰਮੈਨ ਆ। ਤੇ ਹੁਣ ਕਿੱਦਾਂ, ਹੁਣ ਕੀ ਆਉਣਾ ਬਾਹਰ, ਹੁਣ ਕਿਹੜੀ ਚੀਜ਼ ਹੈ? ਇਹ ਵੀ ਜੱਕਾਂ ਦੇ ਬਾਹਰ ਆਉਣੀ ਹੈ। ਹੁਣ ਅੰਦਰਲੀ ਪਰਤ ਜਿਹੜੀ ਉਹ ਬਾਹਰ ਨੂੰ ਆਊਗੀ। ਜੈਕਾਰਾ ਬੁਲਾਵੇ ਸੋ ਨਿਹਾਲ ਹੋ ਜਾਵੇ, ਸਤਿ ਸ੍ਰੀ ਅਕਾਲ। ਏਦਾਂ ਜੱਕਾਂ ਰਾਹੀਂ ਬਾਹਰ ਆ ਜਾਂਦਾ। ਬਾਈ ਜੀ, ਕੀ ਹਾਲ ਚਾਲ, ਠੀਕ ਠਾਕ ਜੇ? ਹੁਣ ਪਰਲੇ ਪਾਸੇ ਦਾ ਵੱਖਰ। ਸਾਰੀਆਂ ਸੰਗਤਾਂ ਦਰਸ਼ਨ ਦੀਦਾਰੇ ਕਰੀਏ। ਲੰਗਰ ਵਾਲਾ ਜਹਾਜ਼ ਜਿਹੜਾ ਮਹਾਂਪੁਰਖਾਂ ਦੇ ਵੱਲੋਂ ਤਿਆਰ ਕੀਤਾ ਗਿਆ। ਹੁਣ ਪਰਲੇ ਪਾਸੇ ਤੇ ਫੇਰ ਹੁਣ ਉਧਰਲੇ ਖੋਲ੍ਹਣੇ, ਉਧਰਲੇ। ਆਉਣ ਦਿਓ, ਆਉਣ ਦਿਓ, ਆਉਣ ਦਿਓ। ਆਉਣ ਦਿਓ, ਆਉਣ ਦਿਓ।